ਬਹੁਤ ਵੱਡਾ ਗੁਪਤ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੀ ਪੰਜਾਬ ਦੀ ਸਰਕਾਰ ਇੰਨੀ ਵੱਡੀ ਧਾਧਲੀ ਮਿਲਦਾ ਐਂ ਲੱਗਦਾ ਜਿਵੇਂ ਕਿ ਆਪਾਂ ਪੰਜਾਬ ਨਹੀਂ ਬੰਗਲਾਦੇਸ਼ 'ਚ ਰਹਿੰਦੇ ਹੁੰਨੇ ਆ ਜੰਪਰ 2023 ਵਿੱਚ ਵੋਟਬੰਦੀ ਗੁਪਤ ਤਰੀਕੇ ਨਾਲ ਕੀਤੀ ਗਈ। ਮੁਕੰਮਲ ਕਿਸੇ ਨੂੰ ਦੱਸਿਆ ਨਹੀਂ ਗਿਆ ਕਿ ਤੁਹਾਡੇ ਪਿੰਡਾਂ ਦੇ ਵਿੱਚ ਅਸੀਂ ਵੋਟਬੰਦੀ ਕਿੱਦਾਂ ਕੀਤੀ ਆ। ਕੋਈ ਲਿਸਟਾਂ, ਵੀਡੀਓ ਦਫ਼ਤਰਾਂ ਵਿੱਚ ਨਡਾਲਾ ਜਾਂ ਢਿਲਵਾ ਜਾਂ ਜ਼ਿਲ੍ਹਾ ਕਪੂਰਥਲਾ ਜਾਂ ਪੰਜਾਬ ਦੇ ਵਿੱਚ ਪ੍ਰਕਾਸ਼ਿਤ ਕਰਕੇ ਡਿਸਪਲੇ ਨਹੀਂ ਕੀਤੀਆਂ ਗਈਆਂ ਦਾ ਸਰਕਾਰੀ ਦਬਾਅ ਤੇ ਪ੍ਰਭਾਵ ਪਾ ਕੇ ਖਾਸ ਤੌਰ ਤੇ ਮੇਰੀ ਕੰਸਟੈਂਸੀ 'ਤੇ ਜੋ ਹੋ ਰਿਹਾ ਮੈਂ ਤੁਹਾਨੂੰ ਦੱਸਿਆ ਬਲਕਿ ਮੈਨੂੰ ਲੱਗਦਾ ਕਿ ਸਾਰੇ ਪੰਜਾਬ ਦੇ ਵਿੱਚ ਧਾਂਦਲੀ ਬਾਜੀ ਹੋ ਰਹੀ ਹੈ ਸਤਿ ਸ਼੍ਰੀ ਅਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਪੰਚਾਇਤ ਚੋਣਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਇੱਕ ਤਾਂ ਪੰਚਾਇਤ ਚੋਣਾਂ ਲੇਟ ਹੋ ਗਈਆਂ ਨੇ ਦੂਜੇ ਪਾਸੇ ਪੰਚਾਇਤ ਚੋਣਾਂ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਸੁਖਪਾਲ ਸਿੰਘ ਖੈਰਾ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ ਕਹਿੰਦੇ ਕਿ ਵਾਰਡ ਬੰਦੀ ਦੀਆਂ ਲਿਸਟਾਂ ਤੱਕ ਨਹੀਂ ਮਿਲ ਰਹੀਆਂ ਲੋਕਾਂ ਨੂੰ ਵਾਰਡ ਬੰਦੀ ਦੀਆਂ ਲਿਸਟਾਂ ਗੁਪਤ ਰੱਖੀਆਂ ਜਾ ਰਹੀਆਂ ਨੇ ਚੋਣਾਂ ਦੇ ਵਿੱਚ ਧਾਂਦਲੀ ਹੋਣ ਦੇ ਵੀ ਉਹਨਾਂ ਨੇ ਸ਼ੰਕੇ ਜ਼ਾਹਰ ਕਰ ਦਿੱਤੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਇਦਾਂ ਲੱਗਦਾ ਹੈ ਕਿ ਅਸੀਂ ਪੰਜਾਬ 'ਚ ਨਹੀਂ ਬੰਗਲਾਦੇਸ਼ ਦੇ ਵਿੱਚ ਆ। ਦੋਸਤੋ ਅੱਜ ਮੈਂ ਆਗਾਮੀ ਪੰਚਾਇਤੀ ਚੋਣਾਂ ਜੋ ਪੰਜਾਬ 'ਚ ਹੋਣ ਜਾ ਰਹੀਆਂ ਨੇ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ। ਮਗਰਲੀਆਂ ਸਰਕਾਰਾਂ ਨੇ ਵੀ ਗਲਤੀਆਂ ਕੀਤੀਆਂ ਹੋਣਗੀਆਂ ਉਹ ਵੀ ਕੁਝ ਨਾ ਕੁਝ ਛੋਟੀ ਮੋਟੀ ਤਾਂਦਲੀ ਕਰਕੇ ਕੋਸ਼ਿਸ਼ ਕਰਦਿਆਂ ਕਿ ਪੰਚਾਇਤਾਂ ਨੂੰ ਅਸੀਂ ਕਬਜ਼ੇ ਪਰ ਆ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਤਾਂ ਸਿਰਾਂ ਹੀ ਲਾ ਦਿੱਤਾ ਨਾ ਤੁਹਾਨੂੰ ਯਾਦ ਹੋ ਸਾਰਿਆਂ ਨੂੰ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਵਾਰ ਨਵੰਬਰ ਚ ਪਿਛਲੇ ਸਾਲ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਸੀ ਤਾਂ ਬੋਰਡ ਬੰਦੀ ਦਾ ਪ੍ਰਕਿਰਿਆ ਸ਼ੁਰੂ ਹੋ ਗਿਆ ਡਿਸੰਬਰ 2023 ਵਿੱਚ ਬੋਰਡ ਬੰਦੀ ਗੁਪਤ ਤਰੀਕੇ ਨਾਲ ਕੀਤੀ ਗਈ ਮੁਕੰਮਲ ਕਿਸੇ ਨੂੰ ਦੱਸਿਆ ਨਹੀਂ ਗਿਆ ਕਿ ਤੁਹਾਡੇ ਪਿੰਡਾਂ ਦੇ ਵਿੱਚ ਅਸੀਂ ਬੋਰਡ ਬੰਦੀ ਕਿੱਦਾਂ ਕੀਤੀ ਆ ਕੋਈ ਲਿਸਟਾਂ ਵੀਡੀਓ ਦਫ਼ਤਰਾਂ ਵਿੱਚ ਨਡਾਲਾ ਜਾਂ ਢਿਲਵਾ ਜਾਂ ਜ਼ਿਲ੍ਹਾ ਕਪੂਰਥਲਾ ਜਾਂ ਪੰਜਾਬ ਦੇ ਵਿੱਚ ਪ੍ਰਕਾਸ਼ਿਤ ਕਰਕੇ ਡਿਸਪਲੇ ਨਹੀਂ ਕੀਤੀਆਂ ਗਈਆਂ ਤਾਂ ਕਿ ਲੋਕੀ ਉੱਥੋਂ ਅ ਅਗਰ ਕੋਈ ਵਾਰਡਬੰਦੀ ਗਲਤ ਹੋਈ ਆ ਤੇ ਉਹ ਆਬਜੈਕਸ਼ਨ ਫਾਈਲ ਕਰ ਸਕਣ ਕਿਉਂਕਿ ਹੋਕ ਹੀ ਰਿਹਾ ਵਾ ਕਿ ਫਰਜ਼ ਕਰੋ ਇੱਕ ਵਾਰਡ ਆ ਜਿੱਥੇ ਦੇਖਿਆ ਕਿ ਸਰਕਾਰ ਨੇ ਦੇਖਿਆ ਕਿ ਜਿਹੜੀ ਆਪੋਜੀਸ਼ਨ ਦੇ ਲੋਕ ਨੇ ਚਾਇਓ ਕਿਸੇ ਪਾਰਟੀ ਦੇ ਨੇ ਕਿ ਇਹ ਤਾਕਤਵਾਰ ਲੋਕੀ ਨੇ ਉਹਨਾਂ ਨੇ ਇੱਕ ਘਰ ਦੀਆਂ ਵੋਟਾਂ ਵੀ ਤਿੰਨ ਵਾਰਡਾਂ ਚ ਵੰਡੀਆਂ ਹੋਈਆਂ ਨੇ ਔਰ ਦੇਖਿਆ ਕਿ ਜੇ ਪਿੰਡ ਵਿੱਚੋਂ ਫਰਜ਼ ਕਰੋ ਕੋਈ ਦੋ ਜਾਂ ਤਿੰਨ ਆਪੋਜੀਸ਼ਨ ਦੇ ਚੰਗੇ ਬੰਦੇ ਸਰਪੰਚ ਬਣ ਸਕਦੇ ਉਹਨਾਂ ਨੂੰ ਇੱਕੋ ਵਾਰਡ ਦੇ ਵਿੱਚ ਸੀਮਤ ਕਰ ਦਿੱਤਾ ਸਾਰਿਆਂ ਨੂੰ ਇਸ ਤਰ੍ਹਾਂ ਨਾਲ ਕਰਕੇ ਇੱਕ ਬਹੁਤ ਵੱਡਾ ਗੁਪਤ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੀ ਪੰਜਾਬ ਦੀ ਸਰਕਾਰ ਔਰ ਮੇਰੇ ਕੋ ਇੱਕ ਨਹੀਂ अनेका ਸ਼ਿਕਾਇਤਾਂ ਪਿਛਲੇ ਦਿਨਾਂ ਵਿੱਚ ਆ ਰਹੀਆਂ ਨੇ ਔਰ ਮੈਂ ਲਗਾਤਾਰ ਆਪਣੇ ਡਿਪਟੀ ਕਮਿਸ਼ਨਰ ਕਪੂਠਰਾ ਨਾਲ ਵੀ ਗੱਲ ਕੀਤੀ ਆ ਹੋਰ ਪਿਛਲੇ ਦਿਨਾਂ ਦੇ ਵਿੱਚ ਕਪੂਰਥਲਾ ਐਡਮਿਨਿਸਟ੍ਰੇਸ਼ਨ ਦਾ ਵੀ ਗੱਲ ਕੀਤੀ ਆ ਲੇਕਿਨ ਕਿਸੇ ਦੇ ਕੋਲ ਕੋਈ ਹੈ ਨਹੀਂ ਇਸ ਗੱਲ ਦਾ ਕੋਈ ਪੁਖਤਾ ਜਵਾਬ ਨਹੀਂਗਾ ਔਰ ਮੇਰੀ ਗੱਲ ਸੁਣਨਾ ਜਰਾ ਕਿ ਅੱਜ ਤੱਕ ਬੋਰਡ ਬੰਦੀ ਦੀ ਲਿਸਟਾ ਪਿੰਡਾਂ 'ਚ ਨਹੀਂ ਦਿੱਤੀਆਂ ਗਿਆ ਅੱਜ ਕੁਦਰਤੀ ਤੌਰ ਦੇ ਉੱਤੇ ਸਵੇਰੇ ਸਾਡਾ ਬਹੁਤ ਵੱਡਾ ਪਿੰਡ ਹੈ ਪੰਡਾਲਵੇਟ ਉੱਥੋਂ ਦੇ ਸਤਕਾਰਯੋਗ ਸਾਰੇ ਪੁਰਾਣੇ ਸਰਪੰਚ ਪੰਚ ਨੰਬਰਦਾਰ ਉਹ ਸਾਰੇ ਆਏ ਹੋਰ ਵੀ ਪਿੰਡਾਂ ਦੇ ਲੋਕੀ ਜਿੱਦਾਂ ਉਦਾਸਾਂ ਦੇ ਵਿੱਚ ਬਹੁਤ ਧਾਂਦਲੀ ਕੀਤੀ ਜਾ ਰਹੀ ਸੀ ਬਲਾਕ ਨਡਾਲਾ 'ਚ ਜਾਂ ਚੱਕੋ ਕੀ ਪਿੰਡ ਐ ਸਾਡਾ ਉੱਥੇ ਇੱਕ ਇੱਕ ਮੂਰਖ ਜਿਹਾ ਆਦਮੀ ਮੋਰੇ ਲੱਗਿਆ ਹੋਇਆ ਜਿਹੜਾ ਕਿ ਪੰਚਾਇਤ ਦੀ ਜ਼ਮੀਨ ਵੀ ਨਜਾਇਜ਼ ਕਾਬਜ਼ ਆ ਥੋੜਾ ਜਆ ਦਿੰਦਾ ਵਾ ਉਹਦਾ ਠੇਕਾ ਤੇ ਬਾਕੀ ਸਾਰੀ ਉਹਦਾ ਵਾਈ ਤੁਰਿਆ ਹੁੰਦਾ ਪਿੱਛੇ ਦੇ ਚੋਰੀ ਦੇ ਪਰਚੇ ਵੀ ਦਰਜ ਹੋਏ ਬਿਜਲੀ ਚੋਰੀ ਕੀਤੀ ਜਾਂਦੇ ਫੜੇ ਗਏ ਇਦਾਂ ਦੇ ਆਦਮੀ ਇਹਨਾਂ ਦੇ ਕੋਲ ਜਿਹੜੇ ਮੋਰੇ ਰੱਖੇ ਹੋਏ ਨੇ ਤਾਂ ਚੱਕੋ ਕੀ ਪਿੰਡ ਸਮੇਤ ਲਖਣਕੇ ਪੱਡੇ ਬਾਮੂਵਾਲ ਖਾਨਪੁਰ ਹਬੀਰੇ ਵਾਲੀ ਬੈਲਟ ਦਿਆਲਪੁਰ ਵੱਡੇ ਵੱਡੇ ਪਿੰਡ ਔਰ ਸਾਡੇ ਪੁਲਾਥ ਵਿੱਚ ਆ ਜੀਏ ਰਾਏਪੁਰ ਪੀਰਬਖ ਸ਼ਰਾਪੁਰ ਰਈਆਂ ਸਾਡੇ ਜਿਹੜੇ ਪਿੰਡ ਨੇ ਖਸਣ ਵਰਗੇ ਪਿੰਡ ਨੇ ਬੋਪਾਰਾ ਵਰਗੇ ਪਿੰਡ ਨੇ ਅਕਾਲੇ ਪਿੰਡ ਵਰਗੇ ਨੇ ਪਿੰਡ ਇਹਨਾਂ ਦੀਆਂ ਲਿਸਟਾਂ ਦਿੱਤੀਆਂ ਹੀ ਨਹੀਂ ਜਾ ਰਹੀਆਂ ਇੱਕ ਵਾਰ ਨਹੀਂ ਬਹੁਤ ਵਾਰ ਲੋਕਾਂ ਨੇ ਜਾ ਕੇ ਟੱਕਰਾਂ ਮਾਰਦੀਆਂ ਕੁਝ ਲੋਕਾਂ ਨੂੰ ਲਿਸਟਾਂ ਮਿਲੀਆਂ ਨੇ ਲੇਕਿਨ ਉਹ ਸਾਰਾ ਆ ਗਾਂਧੀਜੀ ਦੀ ਕਿਰਪਾ ਜਿਹੜੀ ਹੈ ਨੋਟ ਚੱਲਦਾ ਇਸ ਦੇਸ਼ ਦੇ ਵਿੱਚ ਇਸ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਉਹਦੇ ਨਾਲ ਚੁਣਿੰਦਾ ਬੰਦਿਆਂ ਨੂੰ ਜਿਹੜੀਆਂ ਅਸੀਂ ਵਾਰਡ ਬੰਦੀ ਦੀਆਂ ਲਿਸਟਾਂ ਮਿਲੀਆਂ ਪਰੰਤੂ ਅੱਜ ਤੱਕ ਵਾਰਡ ਬੰਦੀ ਦੀਆਂ ਲਿਸਟਾਂ ਲੋਕਾਂ ਦੇ ਕੋਲ ਨਹੀਂ ਹਨ ਇਲੈਕਸ਼ਨ ਕਿਦਾਂ ਲੜੀਆਂ ਜਾਣ ਮੈਨੂੰ ਦੱਸੋ ਜ਼ਰਾ ਤੁਸੀਂ ਸਮਝਾਓ ਜੇ ਪਤਾ ਹੀ ਨਹੀਂ ਕਿ ਕਿ ਵਾਰਡ ਸਾਡਾ ਕੀ ਆ ਔਰ ਅੱਜ ਤੱਕ ਕਿਸੇ ਨੂੰ ਇਹ ਨਹੀਂ ਪਤਾ ਕਿ ਸਰਪੰਚ ਦੀ ਚੋਣ ਡਾਇਰੈਕਟ ਹੋਣੀ ਆ ਕਿ ਪੰਚੇਸ ਦੇ ਥਰੂ ਹੋਣੀ ਆ ਔਰ ਜਿਹੜਾ ਰੋਸਟਰ ਬਣਨਾ ਵਾ ਉਹਦੀ ਕੋਈ ਕੋਈ ਉਹਦਾ ਕੋਈ ਪਹਿਮਾਨਾ ਹੋਵੇਗਾ ਇੱਕੋ ਹੀ ਪਿੰਡ ਨੂੰ ਦੁਬਾਰਾ ਦੁਬਾਰਾ ਰਿਜ਼ਰਵ ਕੀਤਾ ਜਾਂ ਜਾਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜਿੱਥੇ ਦੇਖਿਆ ਕਿ ਸਾਡੇ ਕੋਲ ਲੀਡਰਸ਼ਿਪ ਹੈ ਨਹੀਂਗੀ ਤੇਰੇ ਪਿੰਡ ਨੂੰ ਅਸੀਂ ਰਿਜ਼ਰਵ ਕਰਾ ਦੇਾਂਗੇ ਸੁਣੇ ਭੇਜੇ ਜਾ ਰਹੇ ਨੇ ਡਰਾਇਆ ਜਾ ਰਿਹਾ ਨੇ ਪੈਸੇ ਲੈ ਜਾ ਰਹੇ ਨੇ ਲੋਕਾਂ ਦੇ ਕੋਲ ਪੰਚਾਇਤ ਚੋਣਾਂ ਦੇ ਦਸ ਸਰਕਾਰੀ ਦਬਾਅ ਤੇ ਪ੍ਰਭਾਵ ਪਾ ਕੇ ਖਾਸ ਤੌਰ ਤੇ ਮੇਰੀ ਕੌਨਸਟਿਟੂਐਂਸੀ 'ਚ ਜੋ ਹੋ ਰਿਹਾ ਮੈਂ ਤੁਹਾਨੂੰ ਦੱਸਿਆ ਬਲਕਿ ਮੈਨੂੰ ਲੱਗਦਾ ਕਿ ਸਾਰੇ ਪੰਜਾਬ ਦੇ ਵਿੱਚ ਧਾਂਦਲੀ ਬਾਜ਼ੀ ਹੋ ਰਹੀ ਆ ਤਾਂ ਮੈਂ ਸਾਰੇ ਪੰਜਾਬ ਦੇ ਆਪੋਜੀਸ਼ਨ ਲੀਡਰਸ ਨੂੰ ਔਰ ਆਪਣੀ ਪਾਰਟੀ ਦੇ ਵਿਸ਼ੇਸ਼ ਤੌਰ ਤੇ ਕਹੂੰਗਾ ਕਿ ਇਸ ਪੰਚਾਇਤ ਚੋਣਾਂ ਦੀ ਜਿਹੜੀ ਧਾਂਦਲੀ ਹੋ ਰਹੀ ਆ ਜੋ ਵਾਰਡ ਬੰਦੀ ਦੀਆਂ ਲਿਸਟਾਂ ਗੁਪਤ ਰੱਖੀਆਂ ਜਾ ਰਹੀਆਂ ਨੇ ਜਾਂ ਜਿਹੜੀਆਂ ਲਿਸਟਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਤੀਆਂ ਨਹੀਂ ਜਾ ਰਹੀਆਂ ਔਰ ਵਾਰਡ ਬੰਦੀ ਐਡੀ ਗਲਤ ਕੀਤੀ ਗਈ ਆ ਕਿ ਇੱਕ ਇੱਕ ਘਰ ਨੂੰ ਇੱਕ ਘਰ ਨੂੰ ਕਈ ਵਾਰੀ ਦੋ ਤਿੰਨ ਵਾਰਡਾਂ ਚ ਤੋੜ ਕੇ ਰੱਖ ਦਿੱਤਾ ਵਾ ਜਿਹੜਾ ਇੱਕ ਕੰਟੀਗਿਉਟੀ ਦਾ ਇੱਕ ਪ੍ਰਿੰਸੀਪਲ ਹੁੰਦਾ ਵਾ ਕਿ ਜਦੋਂ ਵਾਰਡ ਬਣਨਾ ਤੇ ਉਹ ਲਗਾਤਾਰ ਸਾਰੇ ਘਰ ਇੱਕ ਲਾਈਨ ਵਿੱਚ ਹੋਣੇ ਚਾਹੀਦੇ ਜਾਂ ਇੱਕ ਕੰਟੀਗਿਉਅਸ ਏਰੀਆ ਦੇ ਵਿੱਚ ਹੋਣੇ ਚਾਹੀਦੇ ਇੱਕ ਦੇ ਨਾਲ ਇੱਕ ਘਰ ਜਿਹੜਾ ਉਹ ਹੁਣ ਅਜੇ ਦਾ ਪਰ ਇੱਕ ਘਰ ਕਿਤੇ ਪਾਤਾ ਇੱਕ ਘਰ ਕਿਤੇ ਪਾਤਾ ਇੰਨੀ ਵੱਡੀ ਤਾਦਲੀ ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿ ਆਪਾਂ ਪੰਜਾਬ ਨਹੀਂ ਬੰਗਲਾਦੇਸ਼ 'ਚ ਰਹਿੰਦੇ ਹੁੰਨੇ ਆ ਔਰ ਬੰਗਲਾਦੇਸ਼ ਦਾ ਹਸ਼ਰ ਤੁਸੀਂ ਦੇਖਿਆ ਕੀ ਹੋਇਆ ਐਡੇ ਵੱਡੇ ਪੱਦਰ ਤੇ ਤਾਨਾਸ਼ਾਹੀ ਉੱਥੇ ਹੋਈ ਸ਼ੇਖ ਹਸੀਨਾ ਨੇ ਇਲੈਕਸ਼ਨਾਂ ਤੋਂ ਪਹਿਲਾਂ 20 ਹਜ਼ਾਰ ਆਦਮੀ ਆਪੋਜੀਸ਼ਨ ਦਾ ਫੜ ਕੇ ਜਿਲ੍ਹਾ ਚ ਦੇ ਦਿੱਤਾ ਜਿਹੜੀ ਬੰਗਲਾ ਨੈਸ਼ਨਲ ਪਾਰਟੀ ਸੀ ਬੀਐਨਪੀ ਔਰ ਫਿਰ ਕੱਲੀ ਮੈਦਾਨ ਵਿੱਚ ਲੜੀ ਕਿਉਂਕਿ ਉਹਨਾਂ ਵਿਚਾਰਿਆਂ ਨੇ ਆਪੋਜੀਸ਼ਨ ਨੇ ਬੋਇਕਾਟ ਕਰ ਦਿੱਤਾ ਅੱਛਾ ਪ੍ਰਾਈਮ ਮਿਨਿਸਟਰ ਦਾ ਬਣ ਗਈ ਲੇਕਿਨ ਤਾਨਾਸ਼ਾਹੀ ਬਹੁਤੀ देर ਚੱਲਦੀ ਨਹੀਂ ਹੁੰਦੀ ਉਹਦਾ ਰਿਐਕਸ਼ਨ ਇੱਡਾ ਜ਼ਬਰਦਸਤ ਹੋਇਆ ਕਿ ਸ਼ੇਖ ਜ਼ੀਨਾ ਨੂੰ ਦੇਸ਼ ਛੱਡ ਕੇ ਭੱਜਣਾ ਪਿਆ ਸਾਰਾ ਉਹਦੇ ਜਿਹੜੇ ਉਹਦੇ ਪਿਤਾ ਦਾ ਸਟੈਚੂ ਲੱਗਿਆ ਸੀ ਸ਼ੇਖ ਮੁਜੀਬਰ ਮੁਜੀਬਰ ਰਹਿਮਾਨ ਦਾ ਉਹ ਲੋਕਾਂ ਨੇ ਗੁੱਸੇ ਚ ਆ ਕੇ ਭੰਨ ਦਿੱਤਾ ਇਹ ਜਿਹੜਾ ਲੋਕਾਂ ਦਾ ਗੁੱਸਾ ਹੈ ਨਾ ਇਹਦਾ ਫਿਰ ਜਦੋਂ ਟੁੱਟਣ ਤੇ ਆਉਂਦਾ ਫੇ ਕੋਈ ਬੰਨ ਇਹਨੂੰ ਰੋਕ ਨਹੀਂ ਸਕਦਾ ਇਸ ਲਈ ਮੇਰੀ ਪੰਜਾਬ ਸਰਕਾਰ ਨੂੰ ਸਾਰੇ ਅਫਸਰਸ਼ਾਹੀ ਨੂੰ ਖਾਸ ਤੌਰ ਤੇ ਜਿਹੜੇ ਡਾਇਰੈਕਟਰ ਪੰਚਾਇਤ ਨੇ ਸੈਕਟਰੀ ਪੰਚਾਇਤ ਨੇ ਜਿਹੜਾ ਪੰਚਾਇਤੀ ਰਾਜ ਦਾ ਮਨਿਸਟਰ ਹੈ ਔਰ ਅਲਟੀਮੇਟਲੀ ਜਿਹੜੇ ਚੀਫ ਮਨਿਸਟਰ ਨੂੰ ਕਹੂੰਗਾ ਕਿ ਤੁਸੀਂ ਯਾਰ ਬਦਲਾਓ ਬਦਲਾਓ ਕਰਦੇ ਰਹਿੰਦੇ ਹੋ ਕਿ ਇਹ ਇਹ ਕਿੱਥੋਂ ਦਾ ਬਦਲਾਓ ਹੈ ਇਦਾਂ ਦਾ ਇਦਾਂ ਦੀ ਭੈੜੀ ਇਲੈਕਸ਼ਨ ਤਾਂ ਕਿਸੇ ਮਗਰਲੀ ਸਰਕਾਰ ਨੇ ਨਹੀਂ ਕਰਾਈ ਨਾਲੇ ਆਪੇ ਤੁਸੀਂ ਕਹਿੰਦੇ ਰਹੇ ਨੇ ਕਿ ਇਲੈਕਟਡ ਬੰਦੇ ਹੋਣੇ ਚਾਹੀਦੇ ਸਿਲੈਕਟਡ ਨਹੀਂ ਹੋਣੇ ਚਾਹੀਦੇ ਇਹ ਜਿਹੜੀ ਪ੍ਰਕਿਰਿਆ ਗੁਪਤ ਤੌਰ ਤੇ ਰੱਖੀ ਜਾ ਰਹੀ ਆ ਤੁਹਾਡੀ ਕੋਸ਼ਿਸ਼ ਹੈ ਕਿ ਅਸੀਂ ਬੰਦੇ ਸਿਲੈਕਟ ਕਰ ਲਈਏ ਚੁਣ ਲਈਏ ਇਲੈਕਟ ਨਾ ਹੋਣ ਹਰ ਕੀਤਾ ਹੋਇਆ ਆਪਣਾ ਜਿਹੜੀ ਤੁਸੀਂ ਪਬਲਿਕਲੀ ਜਾ ਕੇ ਸਟੇਜਾਂ ਤੇ ਬੋਲਦੇ ਹੋ ਉਹ ਸਾਰੀਆਂ ਗੱਲਾਂ ਦੇ ਆਪ ਹੀ ਕਾਨੂੰਨ ਅਸੂਲ ਛਿੱਕੇ ਤੇ ਟੰਗ ਰਹੇ ਹੋ ਮੇਰੀ ਕਪੂਠਰਾ ਐਡਮਿਨਿਸਟ੍ਰੇਸ਼ਨ ਨੂੰ ਔਰ ਪੰਜਾਬ ਸਰਕਾਰ ਦੇ तमाम ਅਫਸਰशाही ਜ਼ਿਲ੍ਹਿਆਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਇਸ ਨੂੰ ਕਾਈਂਡਲੀ ਰੈਕਟੀਫਾਈ ਕਰੋ ਸਾਰੀਆਂ ਵੋਟਬੰਦੀ ਦੀਆਂ ਲਿਸਟਾਂ ਵੀਡੀਓ ਦਫ਼ਤਰਾਂ ਦੇ ਵਿੱਚ ਉੱਥੇ ਸਾਹਮਣੇ ਡਿਸਪਲੇ ਕੀਤੀਆਂ ਜਾਣ ਔਰ ਇੱਕ ਵਾਰ ਫਿਰ ਮੌਕਾ ਦਿੱਤਾ ਜਾਵੇ ਲੋਕਾਂ ਨੂੰ ਕਿ ਤੁਸੀਂ ਆਪਣੀਆਂ ਜਿੱਥੇ-ਜਿੱਥੇ ਤੁਹਾਨੂੰ ਆਬਜੈਕਸ਼ਨ ਦਾ ਤੁਸੀਂ ਫਾਈਲ ਕਰੋ ਵਾਰਡਸ ਨੂੰ ਉਸ ਨੂੰ ਵਾਰਡ ਬੰਦੀ ਨੂੰ ਠੀਕ ਤਰੀਕੇ ਨਾਲ ਅਸੂਲੀ ਪ੍ਰਿੰਸੀਪਲ ਤਰੀਕੇ ਨਾਲ ਕੰਟੀਗੂਇਟੀ ਦਾ 엘ਮੈਂਟ ਤੇ ਉਹਦਾ ਜਿਹੜਾ ਹੈਗਾ ਵਾਰਡਸ ਬਣਾਏ ਜਾਣ ਗਲਤ ਕਿਸੇ ਪਿੰਡ ਨੂੰ ਰਿਜ਼ਰਵ ਨਾ ਕੀਤਾ ਜਾਵੇ ਇਹ ਸਾਰੀਆਂ ਗੱਲਾਂ ਅਗਰ ਨਹੀਂ ਤੁਸੀਂ ਕਰੋਗੇ ਤਾਂ ਆ ਸਾਰੀ ਜਨਤਾ ਜਿਹੜੀ ਤਿਆਰ ਬੈਠੀ ਆ ਕਿਸਾਨ ਜਥੇਬੰਦੀਆਂ ਤਿਆਰ ਬੈਠੀਆਂ ਨੇ ਸਾਰੇ ਬਲੋਕਾਂ ਦੇ ਵਿੱਚ ਧਰਨੇ ਮਾਰੇ ਜਾਣਗੇ ਪ੍ਰੋਟੈਸਟ ਕੀਤੇ ਜਾਣਗੇ ਔਰ ਇੱਥੇ ਬਸ ਨਹੀਂ ਅਲਟੀਮੇਟਲੀ ਇਹ ਸਾਰਾ ਮਸਲਾ ਜਿਹੜਾ ਹਾਈ ਕੋਰਟ ਵਿੱਚ ਵੀ ਜਾਵੇਗਾ ਔਰ ਹਾਈ ਕੋਰਟ ਤੋਂ ਅਸੀਂ ਅਗਰ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਹਾਈ ਕੋਰਟ ਤੋਂ ਸਾਰੀ ਗੱਲ ਦਾ ਲੜਾਈ ਲੜ ਕੇ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਤੇ ਅਕਾਊਂਟੇਬਲ ਤਰੀਕੇ ਨਾਲ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਣਗੀਆਂ ਲਾ অলਮੋਸਟ ਸਭ ਕੁਝ ਇਹ ਮਿਨਿਸਪੈਲਟੀਆਂ ਜਿਹੜੀਆਂ ਉਹਨਾਂ ਦੀਆਂ ਇਲੈਕਸ਼ਨਾਂ ਹੋਣੀਆਂ ਲਗਭਗ ਵਾਰਡ ਬੰਦੀ ਨੂੰ ਲੈ ਕੇ ਜਿਹੜੀਆਂ ਨਗਰ ਪੰਚਾਇਤਾਂ ਨੇ ਉਹਦੇ ਤੇ ਵੀ ਇਹੀ ਟੱਕਰਿਆ ਵਾ ਸੇਮ ਉੱਥੇ ਵਾਰਡ ਬੰਦੀ ਜ ਉਹ ਵੋਟਾਂ ਨੂੰ ਤੈਸ਼ ਨੈਸ਼ ਕਰ ਦਿੱਤਾ ਤਰੋੜ ਮਰੋੜ ਕੇ ਮਤਲਬ ਕਈ ਘੱਟ ਪਾ ਕੇ ਇੱਕ ਵੋਟ ਨੂੰ ਫਿਰ ਦੁਬਾਰਾ ਉਹਦੇ ਚ ਬੋਟਾ ਪਾ ਦਿੱਤੀਆਂ ਗਈਆਂ ਇਹ ਕੋਈ ਚੰਗਾ ਸ਼ੋਭਾ ਨਹੀਂਗਾ ਖਾਸ ਤੌਰ ਤੇ ਜਿਹੜੇ ਲੋਕ ਤੁਸੀਂ ਕਹਿੰਦੇ ਆ ਅਸੀਂ ਬਦਲਾਅ ਲੈ ਕੇ ਆਉਣਾ ਸੀਗਾ ਇਹ ਕੋਈ ਜਮਹੂਰੀਅਤ ਵਿੱਚ ਇਦਾਂ ਦੇ ਚ ਇਹ ਇਦਾਂ ਦੀ ਧੰਦਲੇ ਬਾਜੀ ਸ਼ੋਭੀ ਨਹੀਂਗੀ ਮੈਂ ਭਗਵੰਤ ਪਾਣ ਨੂੰ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਇੱਕ ਫੇਅਰ ਲੈਵਲ ਪਲੇਇੰਗ ਫੀਲਡ ਦਿੱਤੀ ਜਾਵੇ ਸਾਰਿਆਂ ਨੂੰ ਸਾਰੇ ਆਪਣੀ ਮਰਜ਼ੀ ਨਾਲ ਖੇਡਣ ਜਿਹੜਾ ਜਿੱਥੇ ਵੋਟ ਪਾਉਣਾ ਚਾਹੁੰਦਾ ਜਿਹੜਾ ਆਪਣੇ ਪਿੰਡ ਦੀ ਪੰਚਾਇਤ ਬਣਾਉਣਾ ਚਾਹੁੰਦਾ ਉਹਨਾਂ ਨੂੰ ਪੰਚਾਇਤ ਬਣਾਉਣ ਦਾ ਚੰਗਾ ਜਮਹੂਰੀ ਢੰਗ ਦੇ ਨਾਲ ਅਧਿਕਾਰ ਦਿੱਤਾ ਜਾਵੇ ਨਹੀਂ ਕਰੋਗੇ ਤਾਂ ਫਿਰ ਲੜਨਾ ਪੈਣਾ ਤਾਂ ਸਾਡਾ ਆਪੋਜੀਸ਼ਨ ਦਾ ਅਧਿਕਾਰ ਆ ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲਾ ਉਠਾਵਾਂਗੇ ਅਸੀਂ ਜ਼ੋਰਦਾਰ ਤਰੀਕੇ ਨਾਲ ਤੇ ਵਿਧਾਨ ਸਭਾ ਤੋਂ ਬਾਹਰ ਵੀ ਜੇ ਲੋਡ ਪਈ ਵੀਡੀਓ ਦਫ਼ਤਰਾਂ ਨੂੰ ਘੇਰਾਂਗੇ ਪ੍ਰੋਟੈਸਟ ਕਰਾਂਗੇ ਤਾਂ ਕਿ ਪੰਚਾਇਤਾਂ ਨੂੰ ਜਿਹੜਾ ਔਰ ਅੰਤ 'ਚ ਮੈਂ ਕਹਿਣਾ ਚਾਹੁੰਦਾ ਖਾਸ ਤੌਰ ਤੇ ਆਪਣੇ ਪੁਹਲੱਥ ਇਲਾਕੇ ਦੀ ਪੰਚਾਇਤਾਂ ਨੂੰ ਕਿ ਜਿਹੜੀਆਂ ਪੰਚਾਇਤਾਂ ਕਾਨੂੰ ਵੋਟ ਬੰਦੀ ਦੀਆਂ ਲਿਸਟਾਂ ਅੱਜ ਤੱਕ ਨਹੀਂ ਮਿਲੀਆਂ ਆਲਮੋਸਟ 1 ਸਾਲ ਹੋ ਚੱਲਿਆ ਵਾ ਜਿਹੜੀਆਂ ਇਹਨਾਂ ਨੇ ਗੁਪਤ ਅੰਦਰ ਆਪਣੇ ਲੁਕੋ ਕੇ ਰੱਖੀਆਂ ਹੋਈਆਂ ਸੰਦੂਕਾਂ ਦੇ ਵਿੱਚ ਔਰ ਪੰਚਾਇਤ ਸਿਕਟੀਆਂ ਦਾ ਸਾਰਾ ਮੈਨੂੰ ਪਤਾ ਵਾ ਜਿਹੜੇ ਜਿਹੜੇ ਪੈਸੇ ਲੈ ਕੇ ਪਿਛਲੇ ਸਮੇਂ ਦੇ ਵਿੱਚ ਕੰਮ ਕਰ ਰਹੇ ਨੇ ਜਾਂ ਜਿਹੜੀਆਂ ਪੈਸੇ ਲੈ ਕੇ ਤੁਸੀਂ ਲਿਸਟਾਂ ਮੁਹਈਆ ਕੀਤੀਆਂ ਸਾਰਾ ਰਿਕਾਰਡ ਸਾਡੇ ਕੋਲ ਹੈਗਾ ਵਾ ਇਹ ਮੈਂ ਪੁਲਾਥਲਾਕੇ ਦੇ ਸਾਰੀਆਂ ਲਗਭਗ 150 ਦੇ ਕਰੀਬ ਛੋਟੀਆਂ ਵੱਡੀਆਂ ਪੰਚਾਇਤਾਂ ਦੇ ਨਗਰ ਪੰਚਾਇਤਾਂ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਦਫ਼ਤਰ ਨਾਲ ਸੰਪਰਕ ਕਰੋ ਜਿਨ੍ਹਾਂ ਲੋਕਾਂ ਨੂੰ ਅੱਜ ਤੱਕ ਪੰਚਾਇਤ ਦੀ ਵੋਡ ਬੰਦੀ ਦੀਆਂ ਲਿਸਟਾਂ ਨਹੀਂ ਮਿਲੀਆਂ ਉਹ ਸਾਨੂੰ ਸਾਡੇ ਨਾਲ ਪਹੁੰਚ ਕਰੋ ਤੁਹਾਡੇ ਮਸਲੇ ਨੂੰ ਅਸੀਂ ਪਹਿਲਾਂ ਪ੍ਰੋਟੈਸਟ ਵਿੱਚ ਲੈ ਕੇ ਜਾਵਾਂਗੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਾਂਗੇ ਨਹੀਂ ਇਨਸਾਫ ਦੇਣਗੇ ਤੇ ਅਲਟੀਮੇਟਲੀ ਹਾਈ ਕੋਰਟ ਮੂਵ ਕਰਕੇ ਤੁਹਾਡੀ ਵੋਡ ਬੰਦੀ ਦੁਰਸਤ ਕਰਾ ਕੇ ਤਾਂ ਕਿ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਉਹ ਸਾਫ਼ ਸੁਥਰੇ ਤਰੀਕੇ ਨਾਲ ਔਰ ਫਰੀ ਐਂਡ ਫੇਅਰ ਉਹ ਸੈਕੰਡ ਬਸ ਇਹੀ ਅੱਜ ਮੇਰਾ ਮੁੱਦਾ ਸੀਗਾ ਕਹਿਣ ਦਾ ਪਰ ਮੈਨੂੰ ਬੜਾ ਦੁੱਖ ਆਉਂਦਾ ਕਿ ਜਿਹੜੇ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ ਤਬਦੀਲੀ ਲੈ ਕੇ ਆਵਾਂਗੇ ਉਹ ਤਬਦੀਲੀ ਤਾਂ ਯਾਰ ਤੁਸੀਂ ਮਾੜੇ ਵਾਸਤੇ ਲੈ ਕੇ ਆ ਰਹੇ ਹੋ ਪਿਛਲੇ ਲਗਭਗ 2.5 ਸਾਲ ਉਹ ਚਲੇ ਪੰਚਾਇਤ ਨੂੰ ਸਰਕਾਰ ਨੂੰ ਬਣੇ ਨੂੰ ਇੱਕ ਨਵੇਂ ਪੈਸੇ ਦੀ ਡਿਵੈਲਪਮੈਂਟ ਪਿੰਡਾਂ ਦੇ ਵਿੱਚ ਨਹੀਂ ਕਰਾਈ ਗਈ ਔਰ ਜਿਹੜੇ ਪੈਸੇ ਪਏ ਸੀਗੇ ਉਹ ਸਾਰੇ ਪੈਸੇ ਰੋਕ ਦਿੱਤੇ ਗਏ ਪੰਚਾਇਤਾਂ ਨੂੰ ਖਰਚਣ ਨਹੀਂ ਦਿੱਤੇ ਗਏ ਉਹ ਸਾਰੇ ਪੈਸੇ ਵੇਸਟ ਗਏ ਨੇ ਔਰ ਹੁਣ ਜਿਹੜੇ ਪ੍ਰਬੰਧਕ ਲਾਏ ਨੇ ਉਹ ਪੈਸੇ ਸਾਰੇ ਉਹਨਾਂ ਨੇ ਚੋਕ ਕੀਤੇ ਹਲੇ ਵੀ ਸਮਾਂ ਹੈਗਾ ਵਾ ਘਟੋ ਘਟ ਜਿਹੜੇ ਪੈਸੇ ਪਿੰਡਾਂ ਦੀ ਪੰਚਾਇਤਾਂ ਦੇ ਕੋਲ ਪਏ ਜਿਵੇਂ ਪਿੰਡਾਂ ਦੇ ਪੰਚਾਇਤ ਮੇਰੇ ਕੋਲ ਅੱਜ ਬਾਮੂ ਵਾਲੇ ਆਲੇ ਆਏ ਸੀਗੇ ਕਿ ਸਾਡੇ ਪਿੰਡ ਦੀ ਪੰਚਾਇਤ ਕੋਲ ਪੈਸੇ ਪਏ ਨਹੀਂ ਤੇ ਸਾਡਾ ਇੱਕ ਲਗਭਗ ਕੋਈ 500 ਗੱਜ ਦਾ ਇੱਕ ਕੱਚਾ ਰਸਤਾ ਹੈ ਇਟਾਂ ਟੁੱਟੀਆਂ ਬੁਰੀ ਹਾਲਤਾਂ ਤੇ ਉਹ ਪੈਸੇ ਲਾਏ ਜਾਣ ਲਾਈਕਵਾਇਜ਼ ਬਿਲਪੁਰ ਵਾਲੇ ਅੱਜ ਆਏ ਸੀ ਮੇਰੇ ਕੋਲ ਉਹ ਕਹਿੰਦੇ ਨੇ ਜੀ ਕਿ ਸਾਰਾ ਨਡਾਲੇ ਦਾ ਗੰਦਾ ਪਾਣੀ ਚੱਕ ਕੇ ਅੰਡਰਗਰਾਉਂਡ ਪਾਈਪ ਰਾਹੀਂ ਸਾਡੇ ਪਿੰਡ ਚ ਪਾ ਦਿੱਤਾ ਗਿਆ ਇਹ ਕਿੱਥੋਂ ਦੀ ਇਨਸਾਫ ਪਸੰਦੀ ਹੈ ਸੋ ਸਾਰਾ ਨਗਰਪੰਚਾਇਤਾਂ ਦਾ ਕੰਮ ਔਰ ਸਾਰਾ ਪੰਚਾਇਤਾਂ ਦਾ ਕੰਮ ਪਿਛਲੇ 2.5 ਸਾਲ ਤੋਂ ਸਟੈਂਡ ਸਟਿਲ ਤੇ ਆ ਕੁਈ ਨਵੇਂ ਪੈਸੇ ਦੀ ਡਿਵੈਲਪਮੈਂਟ ਨਹੀਂ ਕੀਤੀ ਗਈ ਬਸ ਗੱਪਾ ਛੱਪਾਂ ਸਾਰੀਆਂ ਸਟੇਜਾਂ ਤੋਂ ਇਸ਼ਤਿਹਾਰबाजी ਪਬਲਿਸਿਟੀ ਆ ਨਹਿਰ ਬਣਾ ਦੇਾਂਗੇ ਉਹ ਕਰ ਦੇਾਂਗੇ ਇੱਥੇ ਨਾਲੀ ਤਾਂ ਕਿਸੇ ਤੋਂ ਬਣੀ ਨਹੀਂ ਯਾਰੋ ਨਹਿਰ ਕਿਹੜੇ ਕਿਹੜੇ ਨਹਿਰ ਬਣਾਉਣ ਦੀਆਂ ਗੱਲਾਂ ਕਰਦੇ ਨੇ ਤੇ ਕਿੱਥੋਂ ਪੈਸਾ ਆਵੇਗਾ ਜਿਹੜੀ ਸਰਕਾਰ 3.5 ਲੱਖ ਕਰੋੜ ਦੀ ਕਰਜ਼ਾਈ ਆ ਜਿਹੜੀ ਸਰਕਾਰ 31,000 ਕਰੋੜ ਰੁਪਇਆ ਇੰਟਰਸਟ ਭਰ ਰਹੀ ਆ ਜਿਹੜੀ ਸਰਕਾਰ 24,000 ਕਰੋੜ ਰੁਪਇਆ ਮੁਫਤ ਬਿਜਲੀ ਦੀ ਦੇਣਦਾਰੀ ਪੀਐਸਪੀ ਪੀਸੀਐਲ ਨੂੰ ਹੈ ਔਰ ਜਿਹੜੀ ਸਰਕਾਰ ਚੰਦ ਦਿਨ ਪਹਿਲਾਂ 700 ਕਰੋੜ ਰੁਪਇਆ ਚੱਕਦੀ ਆ ਉਹ ਦਾਅਵੇ ਦੇਖੋ ਕੀ ਕਰ ਰਹੀ ਕਿ ਅਸੀਂ ਨਹਿਰਾ ਬਣਾ ਦੇਵਾਂਗੇ ਉਹ ਕਰ ਦਾਂਗੇ ਦੋਸਤੋ ਕੁਝ ਨਹੀਂ ਹੋਣਾ ਇਹਨਾਂ ਤੋਂ ਤੇ ਸਾਰੇ ਬੰਦੇ ਜਿਹੜੇ ਸੀਗੇ ਇਹ ਇੱਕ ਝੂਠ ਬੋਲ ਕੇ ਝੂਠੇ ਲਾਰੇ ਲਾ ਕੇ ਝੂਠੇ ਵਾਅਦੇ ਕਰਕੇ ਸਰਕਾਰ ਦਾ ਬਣਾ ਗਏ ਨੇ ਤਾਂ ਮੈਂ ਪੰਜਾਬ ਦੇ तमाम 13-14 ਹਜ਼ਾਰ ਪੰਚਾਇਤਾਂ ਦੇ ਪਿੰਡਾਂ ਦੇ ਆਗੂਆਂ ਨੂੰ ਕਹੂੰਗਾ ਕਿ ਘਬਰਾਉਣਾ ਨਹੀਂਗਾ ਡਰ ਕੇ ਇਲੈਕਸ਼ਨ ਨਹੀਂ ਲੜਨੀ ਪੂਰਾ ਆਪਣਾ ਹੱਕ ਮੰਗੋ ਆਪਣੀਆਂ ਲਿਸਟਾਂ ਮੰਗੋ ਆਪਣੀਆਂ ਓਬਜੈਕਸ਼ਨਸ ਫਾਈਲ ਕਰੋ ਬੋਰਡ ਬੰਦੀ ਦਰੁਸਤ ਕਰਾਓ ਤੇ ਫਿਰ ਜਿਹੜੀ ਆ ਪੰਚਾਇਤ ਦੀ ਇਲੈਕਸ਼ਨ ਜਿਹੜੀ ਆ ਉਹ ਹੋਵੇਗੀ ਔਰ ਮੈਨੂੰ ਨਹੀਂ ਲੱਗਦਾ ਕਿ ਜਿਸ ਢੰਗ ਦੇ ਨਾਲ ਆ ਚਾਰ ਜਿਮਨੀ ਚੋਣਾ ਆ ਰਹੀਆਂ ਨੇ ਕਿ ਪੰਚਾਇਤ ਦੀ ਇਲੈਕਸ਼ਨ ਇਹ ਨਹੀਂ ਛੇਤੀ ਕਰਾਉਣਗੇ ਪਰ ਜਿਹੜੀ ਧਾਂਦਲੀ ਕੀਤੀ ਜਾ ਰਹੀ ਆ ਗੁਪਤਬੰਦੀ ਕੀਤੀ ਜਾ ਰਹੀ ਆ ਵੋਟਬੰਦੀ ਦੀਆਂ ਲਿਸਟਾਂ ਲੁਕੋਈਆਂ ਜਾ ਰਹੀਆਂ ਉਹ ਕਿਰਪਾ ਕਰਕੇ ਸਾਰੀਆਂ ਲੋਕਾਂ ਨੂੰ ਤੁਰੰਤ ਦਿੱਤੀਆਂ ਜਾਣ ਤੇ ਮੈਂ ਆਪਣਾ ਲਾਥਾ ਵਾਲਾ ਨੂੰ ਕਹੂੰਗਾ ਕਿ ਕਾਈਂਡਲੀ ਸਾਡੇ ਨਾਲ ਸੰਪਰਕ ਕਰਕੇ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ ਲਿਸਟਾਂ ਨਹੀਂ ਪ੍ਰੋਵਾਈਡ ਕੀਤੇ ਮੇਰੇ ਨਾਲ ਕਰੋ ਮੈਂ ਤੁਹਾਨੂੰ ਲੈ ਕੇ ਸਾਰੀਆਂ ਲਿਸਟਾਂ ਦਊਗਾ ਔਰ ਇਲੈਕਸ਼ਨ ਤਗੜੇ ਤਰੀਕੇ ਨਾਲ ਫੇਅਰ ਤਰੀਕੇ ਨਾਲ ਕਰਵਾ ਅੱਜ ਦੇ ਇਸ ਪੰਚਾਇਤੀ ਧਾਂਦਲੇਬਾਜੀ ਨਗਰਪੰਚਾਇਤਾਂ ਚ ਹੋ ਰਹੀ ਵਾਰਡ ਬੰਦੀ ਧਾਂਦਲੇਬਾਜੀ ਦੇ ਮੁੱਦੇ ਤੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਤੁਸੀਂ ਵੀ ਜਿਹੜੇ ਸਾਰੇ ਸਤਕਾਰਯੋਗ ਹੋਏ ਤੁਹਾਡਾ ਸਾਰਿਆਂ ਦਾ ਵੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਾਰਨਾ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਸਦੀ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਚਾਇਤ ਚੋਣਾਂ ਦਾ ਬਿਗਲ ਵੱਜਦਾ ਨਜ਼ਰ ਆਇਆ ਸੀਗਾ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸਮੇਂ ਤੋਂ ਪਹਿਲਾਂ ਜਿਸ ਤੋਂ ਬਾਅਦ ਦੇ ਵਿੱਚ ਸਰਕਾਰ ਨੇ ਯੂ ਟਰਨ ਲਿਆ ਤੇ ਪੰਚਾਇਤਾਂ ਬਹਾਲ ਹੋ ਗਈਆਂ ਤੇ ਹੁਣ ਪੰਚਾਇਤਾਂ ਦਾ ਕਾਰਜਕਾਲ ਖਤਮ ਹੋ ਚੁੱਕਿਆ ਹੈ ਸੰਭਾਵਨਾ ਪਿਛਲੇ ਦਸੰਬਰ ਦੇ ਵਿੱਚ ਜਿਤਾਈ ਜਾ ਰਹੀ ਸੀ ਕਿ ਇਹ ਚੋਣਾਂ ਕਰਵਾਲੀਆਂ ਜਾਣਗੀਆਂ ਪਰ ਲੋਕ ਸਭਾ ਦੇ ਕਰਕੇ ਚੋਣਾਂ ਲੇਟ ਹੋ ਗਈਆਂ ਤੇ ਹੁਣ ਵੀ ਸੰਭਾਵਨਾ ਹੈ ਕਿ ਸਤੰਬਰ ਦੇ ਵਿੱਚ ਇਹ ਚੋਣਾਂ ਅਮਲ ਦੇ ਵਿੱਚ ਲਿਆਂਦੀਆਂ ਜਾ ਸਕਦੀਆਂ ਨੇ ਤੇ ਇਸ ਤੋਂ ਪਹਿਲਾਂ ਵੀ ਕਈ ਫੇਰ ਬਦਲ ਚੋਣ ਜਿਹੜਾ ਐਕਟਾ ਪੰਚਾਇਤੀ ਚੋਣਾਂ ਨਾਲ ਸੰਬੰਧਿਤ ਉਹਦੇ ਵਿੱਚ ਕੀਤੇ ਜਾ ਸਕਦੇ ਨੇ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੂਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ